ਕਿਸਾਨ ਵੀਰੋ, kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਾਂ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜ਼ਿਲ੍ਹਾ ਜਿਹੜੇ ਪਿੰਡ ਨੂੰ ਤਰਨਤਾਰਨ ਲੱਗਦੇ ਆ, ਤੇ ਤਰਨਤਾਰਨ ਤੋਂ ਲਗਭਗ ਕੋਈ ਛੇ ਕਿਲੋਮੀਟਰ ਦੀ ਦੂਰੀ ਆ। ਤੇ ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ, ਉਹਦੇ ਤੋਂ ਤਿੰਨ ਕਿਲੋਮੀਟਰ ਹਾਈਵੇ ਤੋਂ ਸਾਈਡ ਤੇ ਪਿੰਡ ਰਹਿ ਜਾਂਦਾ ਆਪਣਾ। ਬਾਕੀ ਨੰਬਰ ਸਕਰੀਨ ਤੇ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ ਆਪਦਾ ਸਾਈ ਬਿਆਨਾ ਕਰਕੇ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਸਕਦਾ ਵਾ। ਸੋ ਦੋਸਤੋ, ਬਹੁਤ ਸਾਰੇ ਵੀਰਾਂ ਦੀ ਡਿਮਾਂਡ ਸੀ ਤੋਕੜ ਗੱਬਣ ਦੀ, ਅੱਜ ਫੇਰ ਆਪਾਂ ਵੀਰਾਂ ਵਾਸਤੇ ਤੋਕੜ ਗੱਬਣ ਵੈੜ ਲੈ ਕੇ ਆਏ ਆ। ਇਹ ਦੋਸਤੋ ਤਿੰਨ ਮਹੀਨੇ ਦੀ ਚੈੱਕ ਪਾਸ ਆ ਤੇ ਅੱਜ ਹੀ ਆਪਾਂ ਲੈ ਕੇ ਆਏ ਆ। ਤੇ ਉਥੋਂ ਆਪਾਂ ਛੇ ਲੀਟਰ ਦੁੱਧ ਚੋ ਕੇ ਲਿਆਂਦਾ ਵਾ ਤੇ ਥੋੜਾ ਜਿਹਾ ਜੀ ਇਹਨੇ ਘੱਟ ਲਾਇਆ ਘਰੇ ਆ ਕੇ ਆਪਣੇ, ਪੰਜ ਲੀਟਰ ਕੋਈ ਵੀਰ ਮੰਨ ਕੇ ਆਪਦਾ ਸੌਦਾ ਸਾਈ ਬਿਆਨਾ ਕਰ ਸਕਦਾ ਵਾ। ਆਹ ਦੇਖ ਸਕਦੇ ਜੀ, ਤੇ ਆਹ ਸਿੰਗ ਇਹਦੇ ਥੋੜੇ ਥੋੜੇ ਹੈਗੇ ਜੀ, ਐਵੇਂ ਮਾੜੇ ਮਾੜੇ ਹੀ ਆ, ਕੋਈ ਬਾਹਲੇ ਵੱਡੇ ਨਹੀਂ ਹੈਗੇ। ਥੋੜਾ ਜਿਹਾ ਉੱਪਰੇ ਥਾਂ ਦਾ ਅੱਜ ਅੱਜ ਹੀ ਆਈ ਤੇ ਥੋੜਾ ਜਿਹਾ ਕਰਦੀ ਆ, ਉਦਾਂ ਵੈਸੇ ਕੋਈ ਗੱਲ ਨਹੀਂ ਹੈਗੀ। ਆਹ ਦੇਖ ਸਕਦੇ ਜੀ ਫੇਸ ਕੁਆਲਿਟੀ, ਉਦਾਂ ਠੰਡੀ ਧੀਰੀ ਆ, ਕੋਈ ਨਹੀਂ ਚੱਕਰ ਹੈਗਾ। ਆਹ ਦੇਖ ਸਕਦੇ ਜੀ, ਆਹ ਦੇਖ ਸਕਦੇ ਜੀ ਬੈਕ ਸਾਈਡ ਤੋਂ ਘੁਮਾ। ਉਸ ਤਰ੍ਹਾਂ ਦੂਰੋਂ ਦੋਸਤੋ ਕੋਈ ਚੱਕਰ ਨਹੀਂ ਹੈਗਾ ਕਿਸ ਤਰ੍ਹਾਂ ਦਾ ਵੀ, ਠੰਡੀ ਠੁੰਡੀ ਆ, ਕੋਈ ਨਹੀਂ ਚੱਕਰ। ਥੋੜਾ ਜਿਹਾ ਉੱਪਰੇ ਥਾਂ ਦਾ ਕਰਦੀ, ਅੱਜ ਹੀ ਆਪਣੇ ਕੋਲ ਆਈ ਹੈ ਜੇ, ਅੱਜ ਹੀ ਲੈ ਕੇ ਆਏ ਆ। ਆਹ ਥਣਾ ਥੁਣਾ ਦਾ ਸਾਈਜ਼ ਚੈੱਕ ਕਰ ਸਕਦੇ ਜੀ, ਗੁਲਾਬੀ ਰੰਗ ਦੇ ਥਣ ਆ। ਬਾਕੀ ਦੋਸਤੋ ਥਣਾਂ ਦੀ ਆਪਣੀ ਗਰੰਟੀ ਹੋਊਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ, ਕੋਈ ਥਣ ਨਹੀਂ ਘੱਟ ਵੱਧ ਦੋਸਤੋ। ਆ ਵੇਖਣ ਨੂੰ ਮਗਰਲਾ ਥਣ ਇੱਕ ਥੋੜਾ ਜਿਹਾ ਨਿੱਕਾ ਜਾਪਦਾ, ਪਰ ਧਾਰਾਂ ਬਿਲਕੁਲ ਬਰਾਬਰ ਹੀ ਆ। ਆਪਾਂ ਆਪਣੀ ਪੂਰੀ ਐਂ ਤਸੱਲੀ ਕਰਕੇ ਲਿਆਏ ਆ। ਤੇ ਬਾਕੀ ਹਰ ਵਾਰ ਦੀ ਤਰ੍ਹਾਂ ਮੇਰੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਵੀ ਇੱਕ ਟਾਈਮ ਦੋ ਟਾਈਮ ਪਸ਼ੂ ਦੀ ਤਸੱਲੀ ਜ਼ਰੂਰ ਕਰ ਲਿਆ ਕਰੋ।
ਇਹ ਇੱਕ ਟਾਈਮ ਬੇਸ਼ੱਕ ਵੀਡੀਓ ਕਾਲ ਤੇ ਚਵਾ ਲਿਆ ਕਰੋ ਤੇ ਇੱਕ ਟਾਈਮ ਭਾਵੇਂ ਖੁਦ ਆਪ ਆ ਕੇ ਕੋਸ਼ਿਸ਼ ਕਰਿਆ ਕਰੋ ਤਸੱਲੀ ਕਰਕੇ ਚੋਂ ਚਵਾਈ ਕਰਨ ਦੀ। ਆਹ ਦੇਖ ਸਕਦੇ ਜੀ, ਆਹ ਫੇਸ ਕੁਆਲਿਟੀ ਫਿਰ ਤੋਂ ਚੈੱਕ ਕਰ ਲਓ ਦੋਸਤੋ। ਆਹ ਛੋਟਾ ਛੋਟਾ ਸਿੰਗ ਵੀ ਹੈਗਾ ਇਹਦਾ ਜ਼ਰੂਰ। ਬਾਕੀ ਇਹ ਤਿੰਨ ਮਹੀਨੇ ਦੀ ਚੈੱਕ ਪਾਸ ਆ ਪ੍ਰੋਪਰ। ਬਾਕੀ ਹਰ ਵਾਰ ਦੀ ਤਰ੍ਹਾਂ ਵੀ ਜੇ ਕੋਈ ਵੀਰ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ ਤੇ ਤਾਂ ਵੀ ਚੈੱਕ ਕਰਾ ਸਕਦਾ ਵਾ, ਨਹੀਂ ਤੇ ਆਪਣੀ ਇੱਕ ਦੋ ਦਿਨ ਦੇ ਵਿੱਚ ਵਿੱਚ ਕਰਵਾ ਕੇ ਆਪਾਂ ਨੂੰ ਫੋਨ ਕਰ ਸਕਦਾ ਵਾ। ਇੱਕ ਦੋ ਦਿਨ ਦੀ ਆਪਣੀ ਗਰੰਟੀ ਹੋਏਗੀ। ਆਹ ਦੇਖ ਸਕਦੇ। ਬਾਕੀ ਦੋਸਤੋ ਇਹ ਸਵੇਰੇ ਹੀ ਆਪਾਂ ਚੋ ਕੇ ਲਿਆਏ ਆ। ਬਾਕੀ ਪਹਾੜੇ ਤੇ ਮਿਲਦੀ ਆ, ਪਹਾੜਾ ਇਹਨੂੰ ਜ਼ਰੂਰ ਪਾਉਣਾ ਪੈਂਦਾ ਥੋੜਾ। ਆਹ ਦੇਖ ਸਕਦੇ ਜੀ। ਸੋ ਦੋਸਤੋ ਜੇ ਹੁਣ ਆਪਾਂ ਗੱਲ ਕਰਦੇ ਇਹਦੇ ਪ੍ਰਾਈਜ਼ ਦੀ, ਬਿਲਕੁਲ ਜਾਇਜ਼ ਹੀ ਵੀਰਾਂ ਵਾਸਤੇ ਪ੍ਰਾਈਜ਼ ਰੱਖਿਆ ਆਪਾਂ। ਦੋਸਤੋ ਮੁੱਲ ਕਰਨ ਨੂੰ ਇਹਦਾ ਆਪਾਂ ਪੱਚੀ ਕਰੀ ਜਾਈਏ, ਬਾਈ ਕਰੀ ਜਾਈਏ, ਜਿਹੜੀ ਲੈ ਦੇ ਆ ਦੋਸਤੋ ਵੀਹ ਹਜ਼ਾਰ ਰੁਪਈਏ ਦੀ ਆਪਾਂ ਵੈੜ ਦੇ ਦਾਂਗੇ ਤੇ ਵੀਹ ਹਜ਼ਾਰ ਚੋਂ ਛੋਟ ਛੱਪਾ ਥੋੜ੍ਹਾ ਬਹੁਤਾ ਕਰਾਂਗੇ ਜ਼ਰੂਰ। ਬਾਕੀ ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ ਆਪਦਾ ਸਾਈ ਬਿਆਨਾ ਕਰਕੇ ਦੋ ਟਾਈਮ ਆਪਦੀ ਤਸੱਲੀ ਕਰ ਸਕਦਾ ਵਾ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।